ਅੱਜ ਅਸੀਂ ਗੁਰ ਮਰਿਆਦਾ ਦੇ ਤਹਿਤ ਸਾਰੇ ਮੱਥਾ ਟੇਕਣ ਆਏ ਸੀ ਜਨਮ ਭੂਮੀ ਹੈ ਮੁਕਸਰ ਦੇ ਹਸਪਤਾਲ 우ਸ਼ਾ ਗੁਪਤਾ ਦੇ ਪੈਦਾ ਹੋਇਆ ਸੀ ਰਾਜਾ ਵੜੇ ਸੋ ਬਾਬਾ ਜੀ ਦਾ ਆਸ਼ੀਰਵਾਦ ਹੈ 40 ਮੁਕਤੀਆਂ ਦੀ ਪਵਿੱਤਰ ਧਰਤੀ ਹੈ ਉੱਥੇ ਨਾਮ ਸਤਿਗੁਰੂ ਨਾਸਤੇ ਆਏ ਉਹ ਸੋ ਬਹੁਤ ਚਾਹੇ ਲੋਕਾਂ ਚ ਬਹੁਤ ਪਿਆਰ ਹੈ ਬਹੁਤ ਲੋਕਾਂ ਨੇ ਅਸ਼ੀਰਵਾਦ ਦਿੱਤਾ ਔਰ ਇਹ ਮੁਕਸਰ ਤੇ ਗਿੱਦੜਵਾ ਦੇ ਲੋਕਾਂ ਦੀ ਬਦੌਲਤ ਹੈ ਕਿ ਅਸੀਂ ਬਹੁਤ ਵੱਡੀ ਜਿਹੜੀ ਜਿੱਤ ਪ੍ਰਾਪਤ ਸਾਨੂੰ ਹੋ ਤਿੰਨ 72 ਘੰਟਿਆਂ ਤੇ ਤਿੰਨ ਹਮਲੇ ਜੰਮੂ ਕਸ਼ਮੀਰ ਚ ਸਰਕਾਰ ਬਣ ਗਈ ਕਿਵੇਂ ਦੇਖਦੇ ਹੋ ਦੇਖੋ ਸਰਕਾਰ ਬਣ ਗਈ ਹੈ ਲੇਕਿਨ ਸਰਕਾਰ ਦੀ ਕਿਸੇ ਕਿਸੇ ਨੂੰ ਖੁਸ਼ੀ ਨਹੀਂ ਹੋਈ ਕਿਉਂਕਿ 10 ਸਾਲਾਂ ਦਾ ਜਿਹੜਾ ਕਾਰਜਕਾਲ ਸੀਗਾ ਉਸ ਤੋਂ ਲੋਕਾਂ ਦੀ ਬਹੁਤ ਵੱਡੀ ਨਿਰਾਸ਼ਾ ਸੀ ਔਰ ਜਿਸ ਪ੍ਰਕਾਰ ਧੰ ਦਾ ਪਲ ਦਾ ਇਸਤੇਮਾਲ ਕੀਤਾ ਗਿਆ ਦੂਸਰੀਆਂ ਪਾਰਟੀਆਂ ਨੂੰ ਲੈਵਲ ਪਲੇਇੰਗ ਫੀਲਡ ਨਹੀਂ ਦਿੱਤਾ ਗਿਆ ਅਕਾਊਂਟ ਸੀਜ਼ ਕਰ ਦਿੱਤੇ ਗਏ ਔਰ 10 ਸਾਲਾਂ ਦੀਆਂ ਬਹੁਤ ਵੱਡੀਆਂ ਉਮੀਦਾਂ ਸਨ ਇਸ ਪਾਰਟੀ ਤੋਂ ਚਰਨ ਸੀਮਾ ਤੇ ਬੇਰੋਜ਼ਗਾਰੀ ਹੈ ਚਰਨ ਸੀਮਾ ਤੇ ਮਹਿੰਗਾਈ ਹੈ ਔਰ ਦੇਸ਼ ਤੇ ਬਹੁਤ ਹਾਲਾਤ ਨਾਜ਼ੁਕ ਨੇ ਔਰ ਤੁਸੀਂ ਜਿਸ ਤਰ੍ਹਾਂ ਕਿ ਜੰਮੂ ਕਸ਼ਮੀਰ ਦੇ ਵਿੱਚ ਰਾ 370 ਦੇ ਹਟਾਉਣ ਦੇ ਬਾਅਦ ਵੀ ਇਸ ਤਰ੍ਹਾਂ ਦੇ ਹਮਲੇ ਸਰਕਾਰ ਵੱਲ ਤੋਂ ਬਾਅਦ ਹੋਏ ਹੈ ਇਹਦੇ ਕੋਈ ਚੰਗੇ ਸੰਕੇਤ ਨਹੀਂ ਹੈ ਔਰ ਮੈਂ ਆਸ ਕਰਦੇ ਹਾਂ ਕਿ ਹੁਣ ਜਿਹੜੀ ਚੁਣੀ ਹੋਈ ਸਰਕਾਰ ਹੈ ਇਹ ਇਧਰ ਉਧਰ ਦੀਆਂ ਗੱਲਾਂ ਛੱਡ ਕੇ ਦੇਸ਼ ਦੇ ਵੱਲ ਧਿਆਨ ਦੇਵੇ ਨਾ ਕਿ ਆਪਣੇ ਵਿਰੋਧੀਆਂ ਨੂੰ ਨੀਚਾ ਕਿਵੇਂ ਦਿਖਾਉਣਾ ਹੈ ਦੇਸ਼ ਨੂੰ ਵੰਡਣਾ ਕਿਵੇਂ ਹੈ ਕੇਵਲ ਪੋਲਰਾਈਜੇਸ਼ਨ ਦੀ ਰਾਜਨੀਤੀ ਕਿ ਹਿੰਦੂ ਨੂੰ ਅਲੱਗ ਕਰ ਦਿਓ ਸਿੱਖਾਂ ਨੂੰ ਅਲੱਗ ਕਰਦੇ ਹੋ ਮੁਸਲਮਾਨਾਂ ਨੂੰ ਅਲੱਗ ਕਰਦੇ ਹੋ ਇਸ ਪੰਜਾਬ ਦੇ ਅੰਦਰ ਬਹੁਤ ਵੱਡੇ ਵੱਡੇ ਵਡੇ ਦੁਖਾਂਤ ਹੋਏ ਲੇਕਿਨ ਜਿਹੜਾ ਭਾਈਚਾਰਾ ਸੀ ਉਹ ਆਪਸ ਵਿੱਚ ਵੰਡਿਆ ਨਹੀਂ ਗਿਆ ਪਹਿਲੀ ਵਾਰੀ ਹੋਇਆ ਕਿ ਦੇਸ਼ ਦਾ ਜਿਹੜਾ ਭਾਈਚਾਰਾ ਹੈ ਉਹ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੰਡਣ ਦੀ ਕੋਸ਼ਿਸ਼ ਹੋਈ ਹੈ ਉਹ ਯੁੱਧਿਆ ਦੇ ਵਿੱਚ ਹਾਰ ਹੋਣੀ ਇਹ ਆਪਣੇ ਆਪ ਸੰਕੇਤ ਹੈ ਕਿ ਰਾਮ ਭਗਵਾਨ ਜੀ ਨੇ ਕਿਹਾ ਕਿ ਮੈਂ ਸਭ ਦਾ ਸਾਂਝਾ ਹੈ ਸੋ ਲੋਕਾਂ ਨੂੰ ਰਾਮ ਜੀ ਦੇ ਨਾਮ ਤੇ ਬੇਵਕੂਫ ਬਣਾਇਆ ਅੰਤਮ ਸਮੇਂ ਤੇ ਬਹੁਤ سارے ਲੱਡੂ ਵੰਡ ਦਿੱਤੇ ਗਏ ਕੀ ਪ੍ਰਸ਼ਾਦ ਆਇਆ ਜੂਦਿਆਂ ਚੋਂ ਪਤਾ ਨਹੀਂ ਆਇਆ ਕਿ ਨਹੀਂ ਆਇਆ ਔਰ ਰਾਮ ਜੀ ਦਾ ਮੈਂ ਸਮਝਦਾ ਕਿ ਸਾਡੇ ਭਗਵਾਨ ਦਾ ਵੀ ਅਪਮਾਨ ਹੋਇਆ ਥਾਂ ਥਾਂ ਤੇ ਝੰਡੇ ਲਾ ਦਿੱਤੇ ਗਏ ਉਹ ਫਿਰ ਬਾਜ ਹਵਾ ਨਾਲ ਉੱਥੇ ਉਹਨਾਂ ਦੀ ਮੈਂ ਸਮਝਦਾ ਕਿ ਕੋਹਾ ਸਿੱਗੀ ਜਿਸ ਪ੍ਰਕਾਰ ਮੈਕਨ ਤੋਹੀਨ ਹੋਈ ਔਰ ਸਮਾਜ ਨੂੰ ਵੰਡਿਆ ਇਹਦੇ ਤੋਂ ਕਦੇ-ਕਦੇ ਡਰ ਲੱਗਦਾ ਕਿ ਸਾਡਾ ਸਮਾਜ ਔਰ ਸਾਡਾ ਦੇਸ਼ ਵੰਡਿਆ ਨਾ ਜਾਵੇ। ਸੋ ਮੈਂ ਆਸ ਕਰਦਾ ਹਾਂ ਕਿ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਵਧਾਈ ਵੀ ਦਿਨਾ ਔਰ ਨਾਲ ਆਸ ਕਰਦਾ ਹਾਂ ਕਿ ਦੇਸ਼ ਨੂੰ ਅੱਗੇ ਵਧਾਉਣ ਵਾਸਤੇ ਦੇਸ਼ ਦੇ ਹਰ ਵਰਗ ਦੇ ਲਈ ਹਰ ਜਾਤੀ ਔਰ ਧਰਮ ਦੇ ਲਈ ਆਉਣ ਵਾਲੇ ਸਮੇਂ 'ਚ ਦੇਸ਼ ਦੇ ਪ੍ਰਧਾਨ ਮੰਤਰੀ ਔਰ ਨੌਜਵਾਨਾਂ ਲਈ ਮਜ਼ਦੂਰਾ ਲਈ ਗਰੀਬਾਂ ਲਈ ਵਪਾਰੀਆਂ ਲਈ ਕੰਮ ਕਰਨਗੇ। ਲਾਗ ਸਮਤੀ ਪੰਚਾਇਤ ਤੇ ਜਿਮਨੀ ਤੋਂ ਨਾ ਕੱਟ ਕੇ ਆ ਰਹੀਆਂ ਕਿਵੇਂ ਦੇਖਦੇ ਹੋ ਕਿ ਉਹਦੀ ਤਿਆਰੀ ਇਹ ਤਾਂ ਚੱਲੀ ਜਾਣਾ ਜੀ سلسلہ ਇੱਕ ਬਾਈ ਇਲੈਕਸ਼ਨ ਜਲੰਧਰ ਆ ਗਈ ਹੈ ਸੋ ਮੈਨੂੰ ਲੱਗਦਾ ਕਿ ਉਹ ਵਨ ਨੇਸ਼ਨ ਵਨ ਇਲੈਕਸ਼ਨ ਵਾਲੀ ਜਿਹੜੀ ਗੱਲ ਕਰਦੇ ਸੀ ਹੁਣ ਮੇਰਾ ਖਿਆਲ ਆ ਜਿਹੜੀ ਜਲੰਧਰ ਬਾਈ ਇਲੈਕਸ਼ਨ ਸੀ ਉਹ ਦੂਜਿਆਂ ਨਾਲ ਆ ਜਾਂਦੀ ਔਰ ਇਹ ਦੂਸਰੀਆਂ ਸਟੇਟਸ ਦੇ ਜਦੋਂ ਚੋਣਾਂ ਹੋਣੇ ਉਦੋਂ ਹੋ ਜਾਂਦਾ ਸੋ ਇਸ ਤਰ੍ਹਾਂ ਨਾਲ ਸਾਡਾ ਜਿਹੜੀ ਸਟੇਟਾ ਦੀ ਤਰੱਕੀ ਵੀ ਰੁਕਦੀ ਹੈ ਫਿਰ ਕੋੜ ਹੀ ਲੱਗਿਆ ਰਹਿੰਦਾ ਹੈ ਇਸੇ ਉਲਝਣਾ ਚੀਰੇ ਨੇ ਕਿ ਆ ਜੋ ਚੋਣ ਆ ਗਿਆ ਜੋ ਚੋਣਾਂ ਆ ਗਿਆ ਸੋ ਕੋਈ ਗੱਲ ਨਹੀਂ ਤਿਆਰ ਪਰ ਤਿਆਰ ਹੈ ਫੌਜਾਂ ਮੈਦਾਨ ਦੇ ਵਿੱਚ ਹੈ ਬਹੁਤ ਵੱਡਾ ਫਤਵਾ ਜਿਹੜਾ ਕਾਂਗਰਸ ਪਾਰਟੀ ਨੂੰ ਲੋਗਾ ਨਹੀਂ ਦਿੱਤਾ ਸੱਤ ਸੀਟਾਂ ਕੋਈ ਛੋਟੀ ਮੋਟੀ ਗੱਲ ਨਹੀਂ ਔਰ ਵੱਡੀ ਜਿੱਤ ਪ੍ਰਾਪਤ ਹੋਈ ਹੈ ਦੋ ਸਰਕਾਰਾਂ ਦੇ ਖਿਲਾਫ ਦਿੱਲੀ ਚ ਵੀ ਸਰਕਾਰ ਭਾਜਪਾ ਦੀ ਸੀ ਔਰ ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਔਰ ਮੈਂ ਕੀ ਕਰਦਾ ਸੀ ਸਭ ਤੋਂ ਵੱਡਾ ਨੰਬਰ ਸਾਡਾ ਹੋਏਗਾ ਔਰ ਸੱਚੇ ਪਾਸ਼ਾ ਨੇ ਕਈ ਹਰੀ ਮੂੰਹ ਤੇ ਸਰਸਵਤੀ ਬੈਠੀ ਹੁੰਦੀ ਹੈ ਉਹਦੇ ਤੇ ਮੋਰ ਲਈ ਸੱਤ ਸੀਟਾਂ ਅਸੀਂ ਜਿੱਤ ਗਿਆ ਗਿੱਦੜਵਾ ਜਮੀਨੀ ਤੋਂ ਦਾ ਹਬ ਦਾ ਇਲਾਕਾ ਕਹਿੰਦੇ ਸੁਖਵੀਰ ਬਾਦਲ ਆ ਰਹੇ ਗੱਲ ਕੋਈ ਆ ਜੀ ਪਹਿਲਾਂ ਕਿਹੜਾ ਸੁਖਵੀਰ ਬਾਦਲ ਹਰਨ ਸਾਹਿਬ ਹੋਰਾਂ ਤੋਂ ਕਦੇ ਡਰੇ ਦੇਖੋ ਗੱਲ ਇਹ ਹੈ ਹਰ ਵਿਅਕਤੀ ਨੇ ਆਪਣਾ ਆਪਣਾ ਲੜਨਾ ਹੈ ਰਾਜਾ ਵੜਿੰਗ ਕਦੇ ਡਰਿਆ ਨਹੀਂ ਗਾ ਬਾਬਾ ਜੀ ਦੀ ਕਿਰਪਾ ਕਰਨੀ ਹੈ ਇਹ ਜਿਹੜਾ ਚੋਣਵੀਂ ਦੰਗਲ ਹੈ ਇਹ ਸਾਡੇ ਲੀਡਰਾਂ ਦਾ ਇਹੀ ਕੰਮ ਹੈ ਜਿਵੇਂ ਹਾੜੀ ਸੋਣੀ ਹੁੰਦੀ ਹੈ ਸਾਡਾ ਚੋਣ ਲੜਨਾ ਹੁੰਦਾ ਹੈ ਸੋ ਕੋਈ ਆ ਜੀ ਜੀ ਨੇ ਆਉਣਾ ਜੀ ਸਤ ਕੇ ਸਾਰਿਆਂ ਨੂੰ ਜੀ ਆਇਆਂ ਨੂੰ ਪਰਮਾਤਮਾ ਗੁਰੂ ਕਰੇ ਖੜੇ ਉੱਚੇ ਬੋਲ ਨਹੀਂ ਬੋਲਦੇ ਸੱਚੇ ਪਾਤਸ਼ਾਹ ਕਿਰਪਾ ਕਰੇਗਾ ਲਾਸਟ ਸਵਾਲ ਤੁਸੀਂ ਲੈਂਗੁਏਜ ਤੇ ਬਹੁਤ ਬੋਲਦੇ ਰਹੇ ਤੁਸੀਂ ਆਪ ਦੇ ਚੇਂਜ ਵੀ ਬਹੁਤ ਕੀਤਾ ਰਵਨੀਤ ਬਿੱਟੂ ਦੀ ਪਹਿਲੀ ਇੰਟਰਵਿਊ ਕੇਂਦਰੀ ਮੰਤਰੀ ਬਨਣ ਤੋਂ ਬਾਅਦ ਲੈਂਗੁਏਜ ਫੇਰ ਉਹੀ ਆ ਜਿਹੜੀ ਲੁਧਿਆਣੇ ਦੀ ਰਵਨੀਤ ਬਿੱਟੂ ਨੂੰ ਪਰਮਾਤਮਾ ਬਲ ਬਖਸ਼ੇ ਚੜ੍ਹਦੀ ਕਲਾ ਬਖਸ਼ੇ ਕਿ ਅਗਰ ਉਹਨੂੰ ਤਾਕਤ ਵੀ ਤਾਂ ਚਾਹੀਦੀ ਹੈ ਜੇ ਉਹਨੇ ਸਾਡੇ ਅਰਗੇ ਲੋਕਾਂ ਦੇ ਨਾਲ ਕੋਈ ਗੱਲ ਕਰਤੀ ਹੈ ਬਟ ਮੈਂ ਹਰ ਵਿਅਕਤੀ ਨੂੰ ਕਹਾਂਗਾ ਨਾਟ ਓਨਲੀ ਰਵਨੀਤ ਬਿੱਟੂ ਕਿ ਤਾਲੀਮ ਤੇ ਤਜ਼ਦੀਬ ਆ ਗਈ ਤਾਂ ਸੱਚੇ ਪਾਤਸ਼ਾਹ ਦਾ ਊਟ ਆਸਰਾ ਲੈ ਲਿਆ सब कुछ मिल गया नहीं तो कि पहुंच जाओ प्राइम मिनिस्टर बन जाओ मंत्री बन जाओ ऑफ पार्लियामेंट बन जाओ जो तलीम तहजीब ते नहीं है और हमेशा क्रोध लेके राजनीति जी है क्रोधी लोगों नहीं वो होर मैदान है राजनीति ठंडे मते देना, सोच समझ के आप दुश्मन का भी जरा सामने लड़िया पूरा भी माड़ा नहीं करना किस प्रकार अगे चलना है मेरा ख्याल राजनीति लोग उमजाब हुए क्रोध गुस्से वाली राजनीति च कोई जगह नहीं मुक्तर